ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਪੰਥ ਦੇ ਵਿੱਚੋਂ ਇੱਕ ਜਿਹੜਾ ਭਖਦਾ ਮਸਲਾ ਹੈ, ਉਹ ਲੈ ਕੇ ਆਪ ਜੀ ਦੇ ਸਾਹਮਣੇ ਪੇਸ਼ ਹੋਏ ਹਾਂ। ਔਰ ਇਹ ਜਿਹੜਾ ਮਸਲਾ ਹੈ, ਇਸ ਮਸਲੇ ਤੇ ਪਹਿਲਾਂ ਵੀ ਕੁਝ ਪੰਥ ਦਰਦੀ ਵੀਰਾਂ ਨੇ, ਕੌਮ ਦੀਆਂ, ਪੰਥ ਦੀਆਂ ਸਰਮੌਰ ਸੰਸਥਾਵਾਂ ਨੇ, ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਧਿਆਨ ਦਿਵਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਹਲੇ ਤੱਕ ਉਹਨਾਂ ਵੱਲੋਂ ਇਹ ਜਿਹੜਾ ਮਸਲਾ ਹੈ, ਇਹਨੂੰ ਰੋਕਣ ਵਾਸਤੇ ਕੋਈ ਵੀ ਠੋਸ ਕਦਮ ਨਹੀਂ ਚੱਕਿਆ ਗਿਆ। ਮਸਲਾ ਇਹ ਹੈ ਜੀ, ਜਿਹੜੀਆਂ ਸਾਡੀਆਂ ਆਨਲਾਈਨ ਸ਼ਾਪਿੰਗ ਸਾਈਟਾਂ ਚੱਲਦੀਆਂ ਨੇ, ਜਿਵੇਂ ਕਿ Amazon, Flipkart ਤੇ Myntra, ਇਹਨਾਂ ਆਨਲਾਈਨ ਸਾਈਟਾਂ ਦੇ ਉੱਤੇ ਗੁਰਬਾਣੀ ਦੇ ਗੁਟਕੇ ਤੇ ਜਿਹੜੀਆਂ ਪੋਥੀਆਂ ਨੇ, ਉਹ ਆਨਲਾਈਨ ਸਪਲਾਈ ਕੀਤੇ ਜਾਂਦੇ ਨੇ। ਤੇ ਇੱਕ ਪ੍ਰਸ਼ਨ ਹੈ ਸਾਰੀਆਂ ਹੀ ਸੰਸਥਾਵਾਂ ਦੇ ਅੱਗੇ ਕਿ ਜਿਹੜੇ ਲੋਕ ਉਹਨਾਂ ਦੀ ਸਪਲਾਈ ਕਰਦੇ ਨੇ ਜਾਂ ਜਿਹੜੇ ਉਹਨਾਂ ਨੂੰ ਸਾਡੇ ਤੱਕ ਪਹੁੰਚਦਾ ਕਰ ਰਹੇ ਨੇ, ਜਿੱਥੋਂ ਸ਼ਿਪਿੰਗ ਹੋ ਕੇ ਉਹ ਗੁਰਬਾਣੀ ਦੀਆਂ ਪੋਥੀਆਂ ਜਾਂ ਗੁਟਕਾ ਸਾਹਿਬ ਸਾਡੇ ਤੱਕ ਪਹੁੰਚ ਰਹੇ ਨੇ, ਤੇ ਇਹ ਦੇਖੋ ਵੀ ਜ਼ਰੂਰੀ ਨਹੀਂ ਹੈ ਵੀ ਉਹ ਸਾਰੇ ਹੀ ਮਨੁੱਖ ਜਿਹੜੇ ਉਹਨਾਂ ਦੀਆਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਨੇ, ਉਹ ਗੁਰੂ ਨੂੰ ਮੰਨਣ ਵਾਲੇ ਹੋਣ। ਉਹਨਾਂ ਵਿੱਚੋਂ ਕੁਝ ਇਸ ਤਰ੍ਹਾਂ ਦੇ ਵੀ ਹੋਣਗੇ ਜਿਹੜੇ ਤਮਾਕੂ ਵਰਗੇ ਨਸ਼ਿਆਂ ਦੀ ਵਰਤੋਂ ਕਰਦੇ ਹੋਣਗੇ, ਕੁਝ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਸ਼ਰਾਬ ਵਰਗੇ ਨਸ਼ੇ ਦੀ ਵਰਤੋਂ ਕਰਦੇ ਨੇ, ਤੇ ਬਹੁਤੇ ਜਿਹੜੇ ਲੋਕ ਉਹਨਾਂ ਦੇ ਵਿੱਚ ਕੰਮ ਕਰਦੇ ਨੇ, ਉਹ ਪਤਿਤ ਨੇ। ਅਸੀਂ ਰੋਜ਼ਾਨਾ ਇਹ ਗੱਲਾਂ ਸਮਾਜ ਦੇ ਵਿੱਚ ਕਰਦੇ ਹਾਂ ਜੀ, ਗੁਰਬਾਣੀ ਦੀ ਬੇਅਦਬੀ ਹੋ ਰਹੀ ਹੈ, ਗੁਰਬਾਣੀ ਦਾ ਜਿਹੜਾ ਅਪਮਾਨ ਕੀਤਾ ਜਾ ਰਿਹਾ ਹੈ। ਫਿਰ ਜਿਹੜੀਆਂ ਇਹ ਸਾਈਟਾਂ ਨੇ, ਜਿਹੜੀਆਂ ਗੁਰਬਾਣੀ ਦੇ ਗੁਟਕੇ ਤੇ ਪੋਥੀਆਂ ਸਪਲਾਈ ਕਰ ਰਹੀਆਂ ਨੇ, ਅਸੀਂ ਇਹਨਾਂ ਨੂੰ ਰੋਕਣ ਦਾ ਯਤਨ ਕਿਉਂ ਨਹੀਂ ਕਰ ਰਹੇ? ਅੱਜ ਗੁਰਦੁਆਰਾ ਸਾਹਿਬ ਦੇ ਵਿੱਚੋਂ ਗੁਟਕਾ ਸਾਹਿਬ ਲੈ ਕੇ, ਪੋਥੀਆਂ ਲੈ ਕੇ ਗੁਰਬਾਣੀ ਦੀ ਬੇਅਦਬੀ ਕੀਤੀ ਜਾ ਰਹੀ ਹੈ, ਤੇ ਇਹਨਾਂ ਲੋਕਾਂ ਵਾਸਤੇ ਤਾਂ ਬੇਅਦਬੀ ਕਰਨੀ ਬਹੁਤ ਹੀ ਆਸਾਨ ਹੈ, ਕਿਉਂਕਿ ਆਨਲਾਈਨ ਰਸਤੇ ਦੇ ਵਿੱਚ ਕਿਤੇ ਵੀ ਉਹ ਲਿਆ ਕੇ ਇਹਨਾਂ ਪੋਥੀਆਂ ਨੂੰ, ਇਹਨਾਂ ਸੈਂਚੀਆਂ ਨੂੰ, ਗੁਟਕਾ ਸਾਹਿਬ ਨੂੰ ਖੋਲ੍ਹ ਸਕਦੇ ਹਨ ਤੇ ਬੇਅਦਬੀ ਕਰ ਸਕਦੇ ਹਨ। ਮੈਂ ਆਪ ਸਭ ਦਾ, ਸਾਰੀ ਸਿੱਖ ਸੰਗਤ ਦਾ ਧਿਆਨ ਇਸ ਗੱਲ ਵੱਲ ਦਿਵਾਉਣਾ ਚਾਹੁੰਦੀ ਹਾਂ ਕਿ ਅਸੀਂ ਇਹਨਾਂ ਸਾਈਟਾਂ ਦੇ ਉੱਤੇ ਜਿਹੜੀ ਇਹ ਗੁਟਕਿਆਂ ਦੀ, ਗੁਰਬਾਣੀ ਦੇ ਪੋਥੀਆਂ ਦੀ, ਗੁਰਬਾਣੀ ਦੀ ਸੈਂਚੀਆਂ ਦੀ ਜਿਹੜੀ ਆਨਲਾਈਨ ਸਪਲਾਈ ਹੋ ਰਹੀ ਹੈ, ਇਹਨੂੰ ਰੋਕਣ ਵਾਸਤੇ ਠੋਸ ਯਤਨ ਕਰੀਏ। ਪੰਥ ਦੀਆਂ ਸਰਮੌਰ ਸੰਸਥਾਵਾਂ, ਜਥੇਬੰਦੀਆਂ ਇਸ ਗੱਲ ਦਾ ਵਿਰੋਧ ਕਰਨ ਤੇ ਗੁਰਬਾਣੀ ਦੀ ਹੋ ਰਹੀ ਇਸ ਬੇਅਦਬੀ ਨੂੰ ਰੋਕਿਆ ਜਾਵੇ, ਕਿਉਂਕਿ ਸਤਿਗੁਰ ਮਹਾਰਾਜ ਜੀ ਕਹਿੰਦੇ ਨੇ ਵੀ ਜਿਹੜਾ ਮਨੁੱਖ ਆਪਣੇ ਗੁਰੂ ਦੀ ਜਿਹੜੀ ਬੇਅਦਬੀ ਹੈ, ਉਹਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦਾ ਜਾਂ ਗੁਰੂ ਦੀ ਬੇਅਦਬੀ ਹੈ ਜਿਹੜੀ, ਉਹਨੂੰ ਸ਼ਰੇਆਮ ਬਰਦਾਸ਼ਤ ਕਰ ਰਿਹਾ ਹੈ, ਉਹਨੂੰ ਮੈਂ ਸਿੱਖ ਨਹੀਂ ਮੰਨਦਾ। ਸਤਿਗੁਰ ਮਹਾਰਾਜ ਜੀ ਦੀ ਬਾਣੀ ਦੇ ਸਤਿਕਾਰ ਹਿੱਤ ਬਹੁਤ ਜ਼ਰੂਰੀ ਹੈ ਕਿ ਅਸੀਂ ਇਹਨਾਂ ਸਾਈਟਾਂ ਤੋਂ ਗੁਰਬਾਣੀ ਦੀਆਂ ਇਹਨਾਂ ਸੈਂਚੀਆਂ ਤੇ ਪੋਥੀਆਂ ਦੀ ਹੋ ਰਹੀ ਸਪਲਾਈ ਦਾ ਵਿਰੋਧ ਕਰੀਏ ਤੇ ਇਹਨਾਂ ਨੂੰ ਰੋਕਣ ਵਾਸਤੇ ਠੋਸ ਕਦਮ ਚੁੱਕੀਏ, ਤਾਂ ਜੋ ਗੁਰਬਾਣੀ ਦਾ ਇਹ ਨਿਰਾਦਰ ਤੇ ਬੇਅਦਬੀ ਰੁਕ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।